ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਵਾ, ਇਹ ਸਾਰਿਆਂ ਨੂੰ ਪਤਾ ਵਾ, ਐਮਪੀ ਦੀ ਵੀ ਆ ਤੇ ਕਾਰਪੋਰੇਸ਼ਨ ਦੀ ਵੀ ਆ, ਸਾਰੀਆਂ ਇਲੈਕਸ਼ਨਾਂ ਐਸਜੀਪੀਸੀ ਦੀ ਵੀ ਆ, ਸਾਰੀਆਂ ਮਤਲਬ ਤਕਰੀਬਨ ਚੌਵੀ ਦੇ ਵਿੱਚ ਹੀ ਆ। ਮੈਂ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਹੈ ਤੇ ਦੋਵੇਂ ਮਸਲੇ ਗੰਭੀਰ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਵਿੱਚ ਤਬਦੀਲ ਕਰਨ ਵਾਸਤੇ ਧਰਨਾ ਲਾਇਆ, ਉਹ ਵੀ ਸਹੀ ਆ ਔਰ ਆਉਣੇ ਚਾਹੀਦੇ ਨੇ ਪੰਜਾਬ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦਾ ਐਡਾ ਕੋਈ ਦੋਸ਼ ਤੇ ਹੈ ਨਹੀਂ ਸੀ। ਤੇ ਇਹਦੇ ਨਾਲ ਹੀ ਇਹਦੇ ਵਿੱਚ ਵੀ ਮਤਲਬ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ ਤੇ ਦੂਸਰਾ ਨਾਲ ਹੀ ਕਿਸਾਨ ਮੋਰਚਾ, ਇਹਦੇ ਵਿੱਚ ਵੀ ਸਰਕਾਰ ਨੇ ਧੱਕੇਸ਼ਾਹੀ ਕੀਤੀ ਹੈ, ਕੀਤੀਆਂ ਧੱਕੇਸ਼ਾਹੀਆਂ ਦੋਨਾਂ ਪਾਸੇ ਹੀ, ਔਰ ਦੋਨੋਂ ਹੀ ਇਸ ਟਾਈਮ ਜਿਹੜੇ ਮੋਰਚੇ ਲੱਗੇ ਨੇ, ਕਿਸਾਨ ਸੰਘਰਸ਼ ਦਾ ਵੀ ਲੱਗਾ ਤੇ ਭਾਈ ਅੰਮ੍ਰਿਤਪਾਲ ਦਾ ਵੀ ਲਿਆਉਣ ਵਾਸਤੇ। ਤੇ ਮੈਂ ਇਹ ਵੀਡੀਓ ਤਾਂ ਬਣਾਉਣ ਡਿਆ, ਸੰਗਤਾਂ ਨੂੰ ਬੇਨਤੀ ਕਰ ਰਿਹਾ ਕਿ ਇਸੇ ਹੀ ਸਾਲ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਆ ਇਲੈਕਸ਼ਨ ਹੋਣੀ ਆ। ਇਹਨਾਂ ਦੇ ਸੰਘਰਸ਼ ਦੇ ਨਾਲ ਨਾਲ ਇਲੈਕਸ਼ਨ ਦਾ ਵੀ ਧਿਆਨ ਰੱਖਿਓ। ਕਈ ਵਾਰੀ ਇਦਾਂ ਹੋ ਜਾਂਦਾ ਕਿ ਬੰਦੇ ਦਾ ਧਿਆਨ ਆਸੇ-ਪਾਸੇ ਹੋ ਜਾਂਦਾ, ਇੱਦਾਂ ਧਿਆਨ ਹੁੰਦਾ ਦੂਜੇ ਪਾਸੇ ਨਹੀਂ ਹੁੰਦਾ। ਔਰ ਇੱਕ ਸੁਨਹਿਰੀ ਮੌਕਾ ਵਾ, ਅੱਜ ਤੁਹਾਡੇ ਕੋਲ ਪਾਵਰ ਵਾ ਵੋਟ ਦੀ, ਤੁਸੀਂ ਜਿਹਦੀ ਮਰਜ਼ੀ ਸਰਕਾਰ ਬਣਾ ਸਕਦੇ ਹੋ ਔਰ ਆਪਣੇ ਦੀ ਪਛਾਣ ਤੁਸੀਂ ਕਰਨੀ ਹੈ। ਅਕਾਲੀ ਦਲ ਸ਼ੁਰੂ ਤੋਂ ਹੀ ਸਿੱਖਾਂ ਦੇ ਹਰ ਮਸਲਿਆਂ ਤੇ ਪੰਜਾਬ ਦੀ ਹਿਤੈਸ਼ੀ ਪਾਰਟੀ ਰਹੀ ਆ, ਪੰਜਾਬੀਆਂ ਦੀ ਆਪਣੀ ਪਾਰਟੀ ਆ, ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਦੀ ਰਹੀ ਆ, ਖਲੋਤੀ ਆ, ਖੜੀ ਸੀ, ਖੜੀ ਹੈ ਤੇ ਖੜੀ ਰਹੇਗੀ। ਤੇ ਸਾਧ ਸੰਗਤ ਜੀ ਦਾ ਧਿਆਨ ਰੱਖਿਓ ਕਿ ਜਿੰਨਾ ਆਪਾਂ ਜ਼ੋਰ ਲਾ ਰਹੇ ਆ ਸਰਕਾਰ ਦੇ ਨਾਲ ਸੰਘਰਸ਼ ਕਰਨ ਲਈ ਕਿ ਜਿਹੜੇ ਸਾਡੇ ਭਰਾ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਸਰਕਾਰ ਉਹਨਾਂ ਨੂੰ ਪੰਜਾਬ ਵਿੱਚ ਤਬਦੀਲ ਕਰੇ ਤੇ ਕਿਸਾਨੀ ਜਿਹੜਾ ਮੋਰਚਾ ਵਾ, ਕਿਸਾਨਾਂ ਨੂੰ ਵੀ ਆਪਣਾ ਹੱਕ ਮਿਲੇ, ਉਹ ਸਾਰੇ ਪੰਜਾਬ ਦਾ ਮਸਲਾ ਸਮੁੱਚਾ। ਜਿੰਨੇ ਇਹ ਮਸਲੇ ਜ਼ਰੂਰੀ ਨੇ, ਓਨਾ ਹੀ ਮਸਲਾ ਚੋਣਾਂ ਦਾ ਵੀ ਜ਼ਰੂਰੀ ਆ।
ਐਰਕੀ ਤਗੜੇ ਹੋ ਕੇ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤੋ। ਹਾਂ, ਜੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੇ ਅੱਜ ਪੰਜਾਬ ਦੇ ਵਿੱਚ ਅਕਾਲੀਆਂ ਦੀ ਸਰਕਾਰ ਹੁੰਦੀ ਨਾ, ਤੇ ਇਹ ਹਾਲਾਤ ਨਹੀਂ ਸੀ ਹੋਣੇ। ਹੁਣ ਕਿੰਨਾ ਇੱਕ ਹੱਤਿਆਚਾਰ ਹੀ ਹੋ ਰਿਹਾ ਵਾ, ਬਾਰਡਰ ਸੀਲ ਕਰ ਦਿੱਤੇ ਆ, ਗੋਲੀਆਂ ਚੱਲਣ ਡੀਆਂ ਵਾ, ਨੌਜਵਾਨ ਜਿਹੜੇ ਉਹ ਸ਼ਹੀਦ ਹੋ ਰਹੇ ਨੇ, ਬੜੀ ਦੁਖਦਾਈ ਗੱਲ ਹੈ। ਮੈਂ ਸਮੁੱਚੀ ਜਥੇਬੰਦੀਆਂ ਨੂੰ, ਸਮੁੱਚੇ ਵਰਗ ਨੂੰ, ਸਮੁੱਚੀ ਸਿੱਖ ਕੌਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆਉਣ ਡਈ ਆ, ਇਹ ਮੇਰੀ ਗੱਲ ਤੇ ਵਿਚਾਰ ਕਰਿਓ, ਸੋਚਿਓ ਕਿ ਜੇ ਆਪਾਂ ਸਰਕਾਰ ਆਪਣੀ ਬਣਾਈ ਹੁੰਦੀ ਤੇ ਅੱਜ ਇਹ ਦਿਨ ਨਾ ਵੇਖਦੇ। ਇਸ ਗੱਲ ਨੂੰ ਮੰਨਦੇ ਹੋ ਨਾ ਤੁਸੀਂ? ਤੇ ਹੁਣ ਵੀ ਕਿਤੇ ਇਹ ਨਾ ਉਹ ਹੋਵੇ ਕਿ ਆਪਣਾ ਧਿਆਨ ਦੂਜੇ ਸੰਘਰਸ਼ ਦੇ ਨਾਲ ਨਾਲ ਅਸੀਂ ਇਲੈਕਸ਼ਨ ਵਾਲੇ ਪਾਸੇ ਧਿਆਨ ਹੀ ਨਾ ਦਈਏ। ਜਿੰਨਾ ਮਸਲਾ ਉਹ ਜ਼ਰੂਰੀ ਆ, ਕਿਸਾਨੀ ਮੋਰਚਾ ਜਿੱਤਣਾ ਤੇ ਡਿਬਰੂਗੜ੍ਹ ਜੇਲ੍ਹ ਦੇ ਜਿਹੜੇ ਸਿੰਘ ਨੇ ਉਹਨਾਂ ਨੂੰ ਪੰਜਾਬ ਵਿੱਚ ਤਬਦੀਲ ਕਰਨਾ, ਓਨਾ ਹੀ ਮਸਲਾ ਜ਼ਰੂਰੀ ਹੈ ਕਿ ਆਪਾਂ ਘਰ ਘਰ ਜਾ ਕੇ ਜਿੱਥੇ ਜਿੱਥੇ ਪੰਜਾਬੀ ਬੈਠਾ, ਚਾਹੇ ਕਿਸਾਨੀ ਸੰਘਰਸ਼ ਦੇ ਵਿੱਚ ਹੈ, ਚਾਹੇ ਜਿਹੜਾ ਅੰਮ੍ਰਿਤਪਾਲ ਦਾ, ਭਾਈ ਅੰਮ੍ਰਿਤਪਾਲ ਹੋਣਾਂ ਦਾ ਧਰਨਾ ਲੱਗਾ, ਇੱਥੇ ਬੈਠੇ ਨੇ ਸਿੱਖ ਜਥੇਬੰਦੀਆਂ, ਸਾਰਿਆਂ ਨੂੰ ਇੱਕ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਕੰਮ ਹੀ ਇਹੋ ਜਿਹਾ ਕਰੀਏ ਕਿ ਆ ਰਹੀ ਜਿਹੜੀ ਐਮਪੀ ਦੀ ਇਲੈਕਸ਼ਨ ਵਾ ਜਾਂ ਐਸਜੀਪੀਸੀ ਦੀ ਇਲੈਕਸ਼ਨ ਵਾ, ਇਹਦੇ ਵਿੱਚ ਆਪਾਂ ਪੰਥਕ ਪਾਰਟੀ ਨੂੰ ਮਜ਼ਬੂਤ ਕਰੀਏ ਔਰ ਇਹਨਾਂ ਦੇ ਨਾਲ ਖਲੋਈਏ ਤੇ ਸਰਕਾਰ ਅਕਾਲੀਆਂ ਦੀ ਬਣਾਈਏ, ਆਪਣੀ ਬਣਾਈਏ, ਜਿਹੜਾ ਆਪਣੀ ਗੱਲ ਕਰੇ। ਸਾਨੂੰ ਇਹ ਦਿਨ ਵੇਖਣੇ ਨਾ ਪੈਣ। ਤੇ ਜੇ ਕਿਤੇ ਆਪਣੀ ਸਰਕਾਰ ਹੁੰਦੀ ਤੇ ਕਿਤੇ ਹਰਿਆਣੇ ਵਾਲੇ ਬਾਰਡਰ ਬੰਦ ਕਰ ਦਿੰਦੇ? ਕਦੀ ਵੀ ਨਹੀਂ। ਜੇ ਰਾਜ ਸਭਾ ਦੇ ਮੈਂਬਰ ਸਾਡੇ ਆਪਣੇ ਪੰਜਾਬ ਦੇ ਹੁੰਦੇ, ਕੀ ਇੰਨਾ ਅੱਤਿਆਚਾਰ ਹੁੰਦਾ? ਕਦੇ ਵੀ ਨਹੀਂ। ਜੋ ਭਰਾਵੋ ਪਹਿਲੋਂ ਗਲਤੀਆਂ ਕਰ ਲਈਆਂ, ਇਹ ਗਲਤੀ ਦੁਬਾਰਾ ਨਾ ਕਰਿਓ, ਆਪਣਿਆਂ ਨੂੰ ਪਛਾਣੋ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ, ਕਈ ਵਿਰੋਧੀਆਂ ਨੂੰ ਮਿਰਚਾਂ ਲੱਗਣੀਆਂ, ਭੁੜਕਦੇ ਆ ਜਾਂ ਪਤਾ ਨਹੀਂ ਕਿਉਂ ਵਿਰੋਧੀਆਂ ਦੇ ਇਸ਼ਾਰਿਆਂ ਤੇ ਆਪਣਿਆਂ ਨੂੰ ਭੰਡਣਾ ਸ਼ੁਰੂ ਕਰ ਦਿੰਦੇ, ਲੱਤਾਂ ਖਿੱਚਣੀਆਂ ਸ਼ੁਰੂ ਕਰਦੇ ਆ। ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਮੁੜ ਕੇ ਆਪਾਂ ਨੂੰ ਸਾਰਿਆਂ ਨੂੰ ਦੁੱਖ ਹੁੰਦਾ। ਹੁਣ ਵੀ ਬੜਾ ਦੁਖਦਾਈ ਗੱਲ ਆ, ਅੱਜ ਸੱਤ ਦਿਨ ਹੋ ਗਿਆ ਧਰਨੇ ਲੱਗੇ ਨੂੰ। ਔਰ ਨਾਲ ਹੀ ਜਿਹੜੇ ਝੋਲੀ ਚੁੱਕ ਬੰਦੇ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਮੋਰਚਾ, ਜਿਹੜਾ ਧਰਨਾ, ਜੋ ਇਕੱਠ ਸਿੱਧੂ ਭਾਨੇ ਦੇ ਟਾਈਮ ਹੋਇਆ ਸੀ, ਰਿਹਾ ਕਰਾਉਣ ਵਾਸਤੇ ਹੋਇਆ ਸੀ ਨਾ, ਕਿੰਨੀਆਂ ਜਥੇਬੰਦੀਆਂ ਸੀ। ਉਹ ਇਕੱਠ ਚਾਹੀਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਡਿਬਰੂਗੜ੍ਹ ਤੇ ਇੱਧਰ ਤਬਦੀਲ ਕਰਾਉਣ ਦਾ ਪੰਜਾਬ ਦੇ ਵਿੱਚ, ਕਿਉਂ ਨਹੀਂ ਸੀ ਹੁੰਦਾ? ਇਹ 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 ਉਹਨਾਂ ਹੀ ਸਹਿਯੋਗ ਦਿਓ ਇਸ ਮੋਰਚੇ ਨੂੰ ਔਰ ਅਕਾਲੀ ਦਲ ਨੂੰ ਕਾਮਯਾਬ ਕਰੋ। ਜਿਹੜੇ ਆਪਣੇ ਆ, ਆਪਣੇ ਦੀ ਪਛਾਣ ਕਰੋ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਸ਼ੁਰੂ ਤੋਂ ਹੀ ਸਿੱਖਾਂ ਦੇ ਮਸਲੇ ਹੱਲ ਕਰਦੇ ਰਹੀ ਆ ਔਰ ਇਹ ਪੰਥਕ ਪਾਰਟੀ ਹੈ ਸਹੀ ਮਾਇਨੇ 'ਚ। ਪੰਜਾਬ ਦੀ ਵਾਗਡੋਰ ਇਹਨਾਂ ਦੇ ਹੱਥ 'ਚ ਸੁਰੱਖਿਅਤ ਆ। ਇਹਨਾਂ ਵੱਲ ਤੁਸੀਂ ਪੂਰਾ ਗੌਰ ਕਰਿਓ ਔਰ ਦਿਲੋਂ ਸਪੋਰਟ ਕਰਿਓ ਔਰ ਕਾਮਯਾਬ ਕਰੋ, ਤਾਂ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਦੀ ਫਿਰ ਇਹੋ ਜਿਹੇ ਦਿਨ ਨਾ ਵੇਖਣੇ ਪੈਣ। ਧਿਆਨ ਰੱਖਿਓ, ਅਕਾਲੀ ਦਲ ਦੇ ਹੱਕ ਦੇ ਵਿੱਚ ਮੋਰਚੇ ਤੇ ਆਪਾਂ ਜਿੱਤਣੇ ਜਿੱਤਣੇ ਆ। ਡਿਬਰੂਗੜ੍ਹ ਵਾਲਾ ਵੀ ਜਿਹੜਾ ਲਾਇਆ ਕਿ ਭਾਈ ਅੰਮ੍ਰਿਤਪਾਲ ਹੁਣੀ ਇੱਥੇ ਆਉਣ, ਕਿਸਾਨੀ ਮੋਰਚਾ ਵੀ ਜਿੱਤਣਾ ਔਰ ਉਹਦੇ ਨਾਲ ਨਾਲ ਇਲੈਕਸ਼ਨਾਂ ਵੀ ਜਿੱਤਣੀਆਂ ਜੀ। ਇਸ ਕਰਕੇ ਸਾਰਿਆਂ ਨੂੰ ਸੁਚੇਤ ਕਰੋ, ਅਗਾਹ ਕਰੋ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਸਾਰਿਆਂ ਨੂੰ ਲਾਮਬੰਦ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।